ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਲਈ ਇੱਕ ਉਪਾਅ ਲੈ ਕੇ ਆਏ ਹਾਂ। ਜੇਕਰ ਇਸ ਉਪਾਅ ਨੂੰ ਤੁਸੀਂ ਅੱਜ ਦੇ ਦਿਨ ਹੀ ਕਰ ਲਿਆ, ਇੱਕ ਮਾਂ ਨੇ ਆਪਣੇ ਬੱਚੇ ਦੇ ਵਿਆਹ ਦੇ ਲਈ ਕਰ ਲਿਆ, ਉਸਦੇ ਬੱਚੇ ਦੇ ਵਿਆਹ ਦੇ ਵਿੱਚ ਆ ਰਹੀਆਂ ਸਾਰੀਆਂ ਹੀ ਰੁਕਾਵਟਾਂ ਹਮੇਸ਼ਾ ਦੇ ਲਈ ਦੂਰ ਹੋ ਜਾਣਗੀਆਂ। ਪਿਆਰੀ ਸਾਧ ਸੰਗਤ ਜੀ, ਜੇਕਰ ਇਸ ਉਪਾਅ ਦੀ ਅਸੀਂ ਸ਼ੁਰੂਆਤ ਦੀ ਗੱਲ ਕਰੀਏ ਤਾਂ ਹੋ ਸਕਦਾ ਹੈ ਕਿ ਤੁਹਾਡੇ ਲਈ ਬਹੁਤ ਹੀ ਕਾਰਗਰ ਸਾਬਤ ਹੋ ਜਾਵੇ। ਅੱਜ ਦੇ ਦਿਨ ਤੁਸੀਂ ਇਹਨਾਂ ਸਮਿਆਂ ਦੇ ਵਿੱਚ ਤੁਸੀਂ ਇਹ ਉਪਾਅ ਕਰ ਸਕਦੇ ਹੋ। ਜਿਵੇਂ ਕਿ ਅਸੀਂ ਸਾਰੇ ਹੀ ਜਾਣਦੇ ਹਾਂ ਕਿ ਜਿਹੜੇ ਦਿਨ ਹੁੰਦੇ ਹਨ ਦਾਨ ਪੁੰਨ ਤੇ ਆਪਣੇ ਪਿੱਤਰਾਂ ਨੂੰ ਪ੍ਰਸੰਨ ਕਰਨ ਦੇ ਲਈ ਬਹੁਤ ਹੀ ਸ਼ੁਭ ਅਤੇ ਵਧੀਆ ਮੰਨੇ ਜਾਂਦੇ ਹਨ। ਜਿਵੇਂ ਕਿ massia ਦਾ ਦਿਹਾੜਾ ਤਾਂ ਬਹੁਤ ਹੀ ਖਾਸ ਤੌਰ 'ਤੇ ਮੰਨਿਆ ਜਾਂਦਾ ਹੈ। ਉਹ ਪੁੰਨ ਦਾਨ ਦੇ ਲਈ ਆਪਣੇ ਪਿੱਤਰਾਂ ਨੂੰ ਪ੍ਰਸੰਨ ਕਰਨ ਦੇ ਲਈ ਬਹੁਤ ਜ਼ਿਆਦਾ ਵਧੀਆ ਮੰਨਿਆ ਜਾਂਦਾ ਹੈ। ਇਸ ਦੇ ਨਾਲ ਤੁਹਾਡੀ ਹਰ ਪ੍ਰਕਾਰ ਦੀ ਮਨੋਕਾਮਨਾ ਪੂਰੀ ਹੋ ਜਾਂਦੀ ਹੈ। ਜੇਕਰ ਤੁਸੀਂ ਇਹਨਾਂ ਦਿਨਾਂ ਦੇ ਵਿੱਚ ਇਹ ਸਭ ਕੁਝ ਕਰਦੇ ਹੋ, ਤੁਹਾਡੀ ਜ਼ਿੰਦਗੀ ਦੇ ਸਾਰੇ ਹੀ ਕਸ਼ਟ, ਦੁੱਖ, ਤਕਲੀਫਾਂ ਹਮੇਸ਼ਾ ਦੇ ਲਈ ਦੂਰ ਹੋ ਜਾਂਦੀਆਂ ਹਨ। ਸਾਧ ਸੰਗਤ ਜੀ, ਵੈਸੇ ਜੇਕਰ ਅਸੀਂ ਗੱਲ ਕਰੀਏ ਤਾਂ ਇਹਨਾਂ ਦਿਨਾਂ ਦੇ ਵਿੱਚ ਸਾਰੇ ਹੀ ਦੇਵੀ ਦੇਵਤਿਆਂ ਦਾ ਪਾਠ ਪੂਜਾ ਤੁਸੀਂ ਕਰ ਸਕਦੇ ਹੋ। ਇਸ ਤੋਂ ਇਲਾਵਾ ਜੇਕਰ ਭਗਵਾਨ ਵਿਸ਼ਨੂੰ ਤੇ ਭਗਵਾਨ ਭੋਲੇਨਾਥ ਦੀ ਪੂਜਾ ਵੀ ਕਰਦੇ ਹੋ, ਪੂਜਾ ਪਾਠ ਦੇ ਨਾਲ ਸਾਡੇ ਹਰ ਪ੍ਰਕਾਰ ਦੇ ਦੁੱਖ ਕਸ਼ਟ ਦੂਰ ਹੋ ਜਾਂਦੇ ਹਨ। ਇਸੇ ਹੀ ਤਰੀਕੇ ਨਾਲ ਇਹ ਰਾਤਰੀ ਦਾ ਵੀ ਬੜਾ ਜ਼ਿਆਦਾ ਮਹੱਤਵ ਮੰਨਿਆ ਜਾਂਦਾ ਹੈ। ਜਿਵੇਂ ਸੰਗਤ ਜੀ, massia ਹੋਵੇ, ਪੁੰਨਿਆ ਹੋਵੇ ਜਾਂ ਕੋਈ ਵੀ ਭਾਵੇਂ ਦਿਨ ਹੋਵੇ, ਇਹਨਾਂ ਰਾਤਾਂ ਦੇ ਵਿੱਚ ਤੁਸੀਂ ਆਪਣੇ ਕਿਸੇ ਵੀ ਮਨੋਕਾਮਨਾ ਨੂੰ ਪੂਰਾ ਕਰ ਸਕਦੇ ਹੋ। ਕਰਨ ਦੇ ਲਈ ਇੱਕ ਦੀਵਾ ਜ਼ਰੂਰ ਜਗਾਉਣਾ ਹੈ। ਇਸ ਤਰੀਕੇ ਨਾਲ ਇਹਨਾਂ ਬੱਚਿਆਂ ਦੇ ਵਿਆਹ ਦੇ ਵਿੱਚ ਜੇਕਰ ਦੇਰੀ ਹੋ ਰਹੀ ਹੈ, ਉਹਨਾਂ ਦੇ ਮਾਤਾ ਪਿਤਾ ਜਾਂ ਫਿਰ ਖੁਦ ਉਹ ਬੱਚੇ ਆਪ ਵੀ ਆਪਣੀ ਜਨਮ ਕੁੰਡਲੀ ਦੇ ਵਿੱਚ ਆਪਣੇ ਗੁਰੂ ਗ੍ਰਹਿ ਤੇ ਆਪਣੇ ਸ਼ੁੱਕਰ ਗ੍ਰਹਿ ਨੂੰ ਮਜ਼ਬੂਤ ਕਰਨ ਦੇ ਲਈ ਉਹਨਾਂ ਨੂੰ 3 ਦੀਵੇ ਜਗਾਉਣੇ ਚਾਹੀਦੇ ਹਨ। ਇਹ ਸਭ ਕਰਨ ਦੇ ਨਾਲ ਉਹਨਾਂ ਦੇ ਵਿਆਹ ਦਾ ਯੋਗ ਜਲਦੀ ਬਣ ਜਾਂਦਾ ਹੈ। ਇਹ 3 ਦੀਵੇ ਤੁਸੀਂ ਜਗਾਉਣੇ ਕਿੱਥੇ ਹਨ? ਤੁਸੀਂ ਆਪਣੇ ਘਰ ਦੇ ਮੇਨ ਗੇਟ 'ਤੇ ਜਗਾਉਣੇ ਹਨ। ਇੱਕ ਜਿਹੜਾ ਤੁਹਾਡੇ ਘਰ ਵਿੱਚ ਪਾਠ ਪੂਜਾ ਵਾਲਾ ਸਥਾਨ ਬਣਿਆ ਹੋਇਆ ਹੈ, ਤੁਸੀਂ ਉੱਥੇ ਜਗਾਉਣਾ ਹੈ। ਇੱਕ ਤੁਹਾਡੇ ਘਰ ਦੀ ਜਿਹੜੀ ਰਸੋਈ ਹੈ, ਤੁਸੀਂ ਉੱਥੇ ਜਗਾਉਣਾ ਹੈ। ਇਹ 3 ਦੀਵੇ ਤੁਸੀਂ ਜ਼ਰੂਰ ਜਗਾਉਣੇ ਹਨ। ਜਦੋਂ ਤੁਸੀਂ ਇਹਨਾਂ 3 ਦੀਵਿਆਂ ਨੂੰ ਪ੍ਰਚਲਿਤ ਕਰਦੇ ਹੋ, ਇਹਨਾਂ ਤਿੰਨਾਂ ਦੀਵਿਆਂ ਨੂੰ ਪ੍ਰਚਲਿਤ ਕਰਨ ਦੇ ਨਾਲ ਤੁਹਾਨੂੰ ਤੁਹਾਡੀਆਂ ਮਨੋਕਾਮਨਾਵਾਂ ਜੋ ਵੀ ਹੋਣਗੀਆਂ ਉਹ ਪੂਰੀਆਂ ਹੋਣਗੀਆਂ।
ਪਿਆਰੀ ਸਾਧ ਸੰਗਤ ਜੀ, ਹੁਣ ਗੱਲ ਕਰਦੇ ਹਾਂ ਜਿਹੜਾ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਉਪਾਅ ਲੈ ਕੇ ਆਏ ਹਾਂ। ਤੁਸੀਂ ਇਹ ਦਿਨਾਂ ਦੇ ਵਿੱਚ ਜੇਕਰ ਕਰ ਸਕਦੇ ਹੋ ਤਾਂ ਕਿਹੜੀ ਕਿਹੜੀ ਸਾਨੂੰ ਚੀਜ਼ ਚਾਹੀਦੀ ਹੈ ਇਸ ਉਪਾਅ ਨੂੰ ਕਰਨ ਲਈ, ਪੂਰੀ ਹੀ ਜਾਣਕਾਰੀ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਣ ਵਾਲੇ ਹਾਂ। ਸਾਧ ਸੰਗਤ ਜੀ, ਅੱਜ ਦੀ ਵੀਡੀਓ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਫਾਇਦੇਮੰਦ ਸਾਬਤ ਹੋਵੇਗੀ, ਇਸ ਕਰਕੇ ਤੁਸੀਂ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ ਜੇ। ਤੇ ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਓ। ਸਾਧ ਸੰਗਤ ਜੀ, ਜਿਹੜਾ ਅਸੀਂ ਉਪਾਅ ਤੁਹਾਨੂੰ ਦੱਸਣ ਵਾਲੇ ਹਾਂ, ਇਸ ਉਪਾਅ ਨੂੰ ਤੁਸੀਂ ਰਾਤ ਦੇ ਸਮੇਂ ਕਰਨਾ ਹੈ। ਕੋਸ਼ਿਸ਼ ਕਰਿਓ ਕਿ ਜਿਹੜੇ ਬੱਚੇ ਦੇ ਵਿਆਹ ਦੇ ਯੋਗ ਦੇ ਬਾਰੇ ਉਹਨਾਂ ਦੇ ਮਾਤਾ ਉਸ ਉਪਾਅ ਨੂੰ ਰਾਤ ਦੇ ਸਮੇਂ ਜ਼ਰੂਰ ਕਰਨ। ਵੈਸੇ ਤਾਂ ਸੰਗਤ ਜੀ ਬੱਚੇ ਖੁਦ ਵੀ ਕਰ ਸਕਦੇ ਹਨ, ਪਰ ਜੇਕਰ ਇਸ ਉਪਾਅ ਨੂੰ ਖਾਸ ਕਰਕੇ ਮਾਤਾ ਪਿਤਾ ਕਰਨਗੇ ਤਾਂ ਬਹੁਤ ਹੀ ਵਧੀਆ ਇਸ ਦਾ ਰਿਜ਼ਲਟ ਮਿਲੇਗਾ। ਸਾਧ ਸੰਗਤ ਜੀ, ਇਸ ਤਰੀਕੇ ਨਾਲ ਇਹ ਉਪਾਅ ਕਰਨ ਦੇ ਲਈ ਕੀ ਕਰਨਾ ਹੈ, ਆਪਣੇ ਘਰ ਦੇ ਵਿੱਚ ਜਿਹੜੀ ਦੱਖਣ ਦਿਸ਼ਾ ਹੁੰਦੀ ਹੈ, ਉਹ ਦੱਖਣ ਦਿਸ਼ਾ ਨੂੰ ਥੋੜ੍ਹਾ ਜਿਹਾ ਤੁਸੀਂ ਸਾਫ਼ ਸੁਥਰਾ ਕਰ ਲੈਣਾ ਹੈ। ਸਾਫ਼ ਸੁਥਰਾ ਕਰਨ ਤੋਂ ਬਾਅਦ ਤੁਸੀਂ ਥੋੜ੍ਹੇ ਜਿਹੇ ਇੱਕ ਮੁੱਠੀ ਚੌਲ ਲੈਣੇ ਹਨ। ਚੌਲ ਤੁਸੀਂ ਆਪਣੀ ਕੋਈ ਵੀ ਲੈ ਸਕਦੇ ਹੋ, ਚਾਹੇ ਉਹ ਖਿਚੜੀ ਵਾਲੇ ਹੋਣ, ਚਾਹੇ ਉਹ ਬਨਸਪਤੀ ਹੋਣ। ਚੌਲ ਟੁੱਟੇ ਹੋਏ ਨਹੀਂ ਹੋਣੇ ਚਾਹੀਦੇ, ਇਸ ਗੱਲ ਦੇ ਵਿੱਚ ਕੋਈ ਪ੍ਰੋਬਲਮ ਵਾਲੀ ਗੱਲ ਵੀ ਨਹੀਂ ਹੈ। ਬਸ ਤੁਹਾਨੂੰ ਚੌਲ ਚਾਹੀਦੇ ਹਨ। ਇੱਕ ਮੁੱਠੀ ਤੁਸੀਂ ਚੌਲ ਲੈਣੇ ਹਨ, ਉਸ ਹਿਸਾਬ ਦੇ ਨਾਲ ਮੁੱਠੀ ਚੌਲਾਂ ਦੇ ਹਿਸਾਬ ਨਾਲ ਤੁਸੀਂ ਤਿਲ ਲੈ ਲੈਣੇ ਹਨ। ਤਿਲ ਤੁਸੀਂ ਲੈਣੇ ਹਨ ਕਾਲੇ, ਤੇ ਇਹਨਾਂ ਦੋਨਾਂ ਹੀ ਚੀਜ਼ਾਂ ਨੂੰ ਤੁਸੀਂ ਮਿਕਸ ਕਰਕੇ ਜਿਹੜੇ ਤੁਸੀਂ ਆਪਣੇ ਘਰ ਵਿੱਚ ਦੱਖਣ ਦਿਸ਼ਾ ਹੈ, ਜਿੱਥੇ ਤੁਸੀਂ ਉਪਾਅ ਕਰਨਾ ਹੈ, ਉਸ ਨੂੰ ਸਾਫ਼ ਸੁਥਰਾ ਕਰਨਾ, ਉੱਥੇ ਤੁਸੀਂ ਇੱਕ ਢੇਰੀ ਲਗਾ ਕੇ ਛੋਟੀ ਜਿਹੀ ਇਹਨਾਂ ਤਿਲਾਂ ਦੀ ਤੇ ਚੌਲਾਂ ਦੀ ਢੇਰੀ ਜੋ ਮਿਕਸ ਕੀਤੇ ਸਨ। ਉਸ ਤੋਂ ਬਾਅਦ ਤੁਸੀਂ ਕੀ ਕਰਨਾ ਹੈ, ਇੱਕ ਮਿੱਟੀ ਦਾ ਦੀਵਾ ਤੁਹਾਨੂੰ ਚਾਹੀਦਾ ਹੈ। ਇੱਕ ਤੁਸੀਂ ਮਿੱਟੀ ਦਾ ਦੀਵਾ ਲੈ ਲੈਣਾ ਹੈ। ਇਸ ਤਰੀਕੇ ਨਾਲ ਜਿਹੜਾ ਤੁਸੀਂ ਦੀਵਾ ਲੈਣਾ ਹੈ, ਉਸ ਦੀਵੇ ਨੂੰ ਤੁਸੀਂ ਸਰ੍ਹੋਂ ਦੇ ਤੇਲ ਨਾਲ ਤਿਆਰ ਕਰ ਲੈਣਾ ਹੈ ਤੇ ਇੱਕ ਲੰਬੀ ਬੱਤੀ ਤੁਸੀਂ ਜਗਾ ਲੈਣੀ ਹੈ। ਇਸ ਦੀਵੇ ਨੂੰ ਜਗਾਉਣ ਤੋਂ ਬਾਅਦ ਜਿਹੜੀ ਤੁਸੀਂ ਚੌਲਾਂ ਤੇ ਤਿਲਾਂ ਦੀ ਛੋਟੀ ਜਿਹੀ ਢੇਰੀ ਲਗਾਈ ਸੀ, ਉਸ ਢੇਰੀ ਦੇ ਉੱਪਰ ਇਸ ਦੀਵੇ ਨੂੰ ਜਗਾ ਦੇਣਾ ਹੈ। ਜਿਵੇਂ ਹੀ ਤੁਸੀਂ ਇਸ ਦੀਵੇ ਨੂੰ ਉਸ ਢੇਰੀ ਦੇ ਉੱਪਰ ਰੱਖੋਗੇ, ਇਸ ਦੀਵੇ ਦੀ ਜਿਹੜੀ ਲੋਅ ਹੈ ਉਹ ਦੱਖਣ ਦਿਸ਼ਾ ਵਿੱਚ ਕਰ ਦੇਣੀ ਹੈ। ਦੱਖਣ ਦਿਸ਼ਾ ਦੀਵੇ ਦੀ ਲੋਅ ਕਰਨ ਤੋਂ ਬਾਅਦ ਤੁਸੀਂ ਉਸ ਵਿੱਚ 2 ਲੌਂਗ ਪਾ ਦੇਣੇ ਹਨ। ਇਹ ਸਭ ਕਰਨ ਤੋਂ ਬਾਅਦ ਜਿਹੜਾ ਉੱਪਰ ਮੰਤਰ ਹੈ ਜਿਸ ਦੀ ਅਸੀਂ ਵੀਡੀਓ ਵਿੱਚ ਤੁਹਾਨੂੰ ਗੱਲ ਦੱਸ ਰਹੇ ਹਾਂ, ਤੁਸੀਂ ਇਸ ਨੂੰ ਨੋਟ ਕਰ ਸਕਦੇ ਹੋ। ਓਮ ਪਿੱਤਰ ਦੇਵੀਏ ਨਮੇ। ਤੁਸੀਂ ਮੰਤਰ ਨੂੰ 11 ਵਾਰ ਬੋਲਣਾ ਹੈ। ਇਸ ਨੂੰ ਬੋਲਦੇ ਹੀ ਰਹਿਣਾ ਹੈ ਕੋਲ ਬੈਠ ਕੇ, ਜਿੱਥੇ ਤੁਸੀਂ ਦੀਵਾ ਪ੍ਰਚਲਿਤ ਕੀਤਾ ਹੋਇਆ ਹੈ। ਇਹ ਸਭ ਕਰਨ ਤੋਂ ਬਾਅਦ ਤੁਹਾਡੇ ਘਰ ਵਿੱਚ ਜੋ ਵੱਡੇ ਬਜ਼ੁਰਗ ਹਨ, ਜੋ ਐਕਸਪਾਇਰ ਹੋ ਗਏ ਹਨ, ਉਹਨਾਂ ਦੇ ਅੱਗੇ ਹੱਥ ਜੋੜ ਕੇ ਪ੍ਰਾਰਥਨਾ ਕਰਨੀ ਹੈ। ਇਸ ਤਰੀਕੇ ਨਾਲ ਜਾਣੇ ਅਣਜਾਣੇ ਵਿੱਚ ਹੋਈਆਂ ਗਲਤੀਆਂ ਦੀ ਮਾਫੀ ਮੰਗਣੀ ਹੈ। ਆਪਣੇ ਬੱਚਿਆਂ ਦੇ ਵਿਆਹ ਦੇ ਲਈ, ਜੋ ਉਹਨਾਂ ਦੇ ਵਿਆਹ ਦੇ ਯੋਗ ਨਹੀਂ ਬਣ ਰਹੇ, ਉਹਨਾਂ ਦੇ ਵਿਆਹ ਦੇ ਯੋਗ ਲਈ ਆਪਣੇ ਵੱਡੇ ਬਜ਼ੁਰਗਾਂ ਤੇ ਉਹਨਾਂ ਦੇ ਅੱਗੇ ਪ੍ਰਾਰਥਨਾ ਕਰਨੀ ਹੈ। ਇਹ ਜਿਹੜਾ ਅਸੀਂ ਤੁਹਾਨੂੰ ਉਪਾਅ ਦੱਸਿਆ ਹੈ, ਇਸ ਉਪਾਅ ਨੂੰ ਕਿਸੇ ਨੂੰ ਬਿਨਾਂ ਦੱਸੇ ਤੁਸੀਂ ਕਰ ਸਕਦੇ ਹੋ। ਤੁਹਾਨੂੰ ਹੁਣ ਦੂਸਰੇ ਉਪਾਅ ਕਰਨ ਦੀ ਜ਼ਰੂਰਤ ਨਹੀਂ ਪਵੇਗੀ, ਕਿਉਂਕਿ ਜਿਹੜੇ ਉਪਾਅ ਘਰ ਦੇ ਵਿੱਚ ਹੁੰਦੇ ਹਨ ਉਹ ਸਭ ਤੋਂ ਕਾਰਗਰ ਸਾਬਤ ਹੋ ਜਾਂਦੇ ਹਨ ਤੇ ਜਿਹੜੇ ਘਰ ਦੇ ਵੱਡੇ ਹੁੰਦੇ ਹਨ ਉਹ ਤੁਹਾਡੇ ਘਰ ਦੇ ਵਿੱਚ ਮੰਗਲੀਕ ਸ਼ੁਰੂ ਕਰਵਾ ਦੇਣਗੇ। ਇਸ ਦੇ ਨਾਲ ਤੁਹਾਡੇ ਬੱਚਿਆਂ ਦਾ ਵਿਆਹ ਦਾ ਯੋਗ ਬਣ ਜਾਵੇਗਾ, ਉਹਨਾਂ ਦਾ ਵਿਆਹ ਜਲਦੀ ਹੋ ਜਾਵੇਗਾ। ਇਸ ਉਪਾਅ ਨੂੰ ਇੰਨਾ ਜ਼ਿਆਦਾ ਸਧਾਰਨ ਤੁਸੀਂ ਸਮਝ ਰਹੇ ਹੋ, ਇਸ ਤਰੀਕੇ ਨਾਲ ਹੀ ਕਰ ਸਕਦੇ ਹੋ, ਆਰਾਮ ਨਾਲ ਘਰ ਵਿੱਚ ਬੈਠ ਕੇ ਹੀ ਕਰ ਸਕਦੇ ਹੋ। ਇਸ ਤੋਂ ਇਲਾਵਾ ਹੁਣ ਗੱਲ ਕਰਦੇ ਹਾਂ ਰਾਤ ਵੇਲੇ ਕੀਤੇ ਜਾਣ ਵਾਲੇ ਉਪਾਅ ਦੀ। ਜਿਹੜੇ ਬੱਚਿਆਂ ਦੇ ਵਿਆਹ ਵਿੱਚ ਬਹੁਤ ਜ਼ਿਆਦਾ ਪ੍ਰੋਬਲਮ ਚੱਲ ਰਹੀ ਹੈ, ਉਹਨਾਂ ਦੇ ਲਈ ਇਹ ਉਪਾਅ ਹੈ ਕਿ ਕਿਵੇਂ ਤੁਹਾਡੀ ਜ਼ਿੰਦਗੀ ਦੀਆਂ ਸਾਰੀਆਂ ਪਰੇਸ਼ਾਨੀਆਂ ਦਾ ਅੰਤ ਹੋਵੇਗਾ। ਭਾਵੇਂ ਤੁਹਾਡਾ ਲੜਕਾ ਹੈ, ਲੜਕੀ ਹੈ, ਲੜਕੇ ਨੂੰ ਖੁਦ ਦੋਵਾਂ ਨੇ ਹੀ ਇਸ ਉਪਾਅ ਨੂੰ ਕਰ ਸਕਦੇ ਹਨ। ਇਸੇ ਤਰ੍ਹਾਂ ਜਿਹੜੀ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਪਿੱਤਰਾਂ ਦਾ ਨਾਮ ਲਿਆ ਸੀ, ਜੋ ਵੀ ਦੀਵਾ ਜਗਾਉਣ ਦੀ ਗੱਲ ਕੀਤੀ ਹੈ, ਇਸ ਦੀ ਥਾਂ ਤੇ ਅਸੀਂ ਕਹਾਂਗੇ ਇਸ ਦੀਵੇ ਨੂੰ ਖਾਸ ਕਰਕੇ ਜੋ ਬੱਚਿਆਂ ਦੇ ਮਾਤਾ ਪਿਤਾ ਹਨ ਉਹ ਇਸ ਦੀਵੇ ਨੂੰ ਜਗਾਇਆ ਕਰਨ, ਤੇ ਜੇਕਰ ਕਿਸੇ ਕਾਰਨ ਕਰਕੇ ਜਾਂ ਕਿਸੇ ਪ੍ਰੋਬਲਮ ਕਰਕੇ ਨਹੀਂ ਕਰ ਪਾਉਂਦੇ, ਫਿਰ ਬੱਚੇ ਖੁਦ ਆਪਣੇ ਲਈ ਇਹ ਉਪਾਅ ਕਰ ਸਕਦੇ ਹਨ। ਜੋ ਅਸੀਂ ਦੂਸਰਾ ਕੰਮ ਦੱਸਣ ਲੱਗੇ ਹਾਂ ਜੀ, ਇਸ ਨੂੰ ਤਾਂ ਕੋਈ ਵੀ ਕਰ ਸਕਦਾ ਹੈ, ਜਿਵੇਂ ਤੁਸੀਂ ਵੀ ਕਰ ਸਕਦੇ ਹੋ। ਇਸ ਦੇ ਲਈ ਤੁਸੀਂ ਕੀ ਕਰਨਾ ਹੈ, ਇੱਕ ਮੁੱਠੀ ਕਾਲੇ ਤਿਲ ਲੈਣੇ ਹਨ। ਇਹ ਉਪਾਅ ਮਾਤਾ ਪਿਤਾ ਵੀ ਕਰ ਸਕਦੇ ਹਨ, ਇਹ ਕੰਮ ਬੱਚੇ ਖੁਦ ਵੀ ਕਰ ਸਕਦੇ ਹਨ। ਜੇਕਰ ਤੁਹਾਡੇ ਘਰ ਵਿੱਚ ਬੱਚੇ ਹਨ, ਤੁਸੀਂ ਇੱਕ ਮੁੱਠੀ ਕਾਲੇ ਤਿਲ ਲੈ ਕੇ ਬੱਚਿਆਂ ਦੇ ਸਿਰ ਤੋਂ ਐਂਟੀ ਕਲੋਕ ਵਾਈਜ਼ ਤੁਸੀਂ ਵਾਰ ਦੇਣੇ ਹਨ। 7 ਵਾਰ ਵਾਰਨਾ ਹੈ। ਤੇ ਜੇਕਰ ਤੁਹਾਡੇ ਘਰ ਵਿੱਚ ਮਾਤਾ ਪਿਤਾ ਨਹੀਂ ਹਨ, ਬੱਚੇ ਇਕੱਲੇ ਹਨ, ਤੇ ਇਹ ਕੰਮ ਤੁਸੀਂ ਆਪ ਕਰ ਸਕਦੇ ਹੋ। ਬੱਚੇ ਖੁਦ ਇੱਕ ਮੁੱਠੀ ਤਿਲ ਲੈ ਕੇ ਆਪਣੇ ਸਿਰ ਤੋਂ 7 ਵਾਰ ਵਾਰ ਕੇ ਐਂਟੀ ਕਲੋਕਵਾਈਜ਼, ਜੇਕਰ ਤੁਹਾਡੇ ਬੱਚੇ ਘਰ ਵਿੱਚ ਰਹਿੰਦੇ ਹਨ ਤੇ ਮਾਤਾ ਪਿਤਾ ਬੱਚਿਆਂ ਲਈ ਉਪਾਅ ਕਰ ਸਕਦੇ ਹਨ। ਉਹਨਾਂ ਦੀ ਫੋਟੋ ਦੇ ਉੱਪਰੋਂ ਤੁਸੀਂ ਐਂਟੀ ਕਲੋਕਵਾਈਜ਼ ਦੇ 7 ਵਾਰ ਤਿਲ ਵਾਰ ਸਕਦੇ ਹੋ। ਇਹ ਕੰਮ ਖਾਸ ਕਰਕੇ ਤੁਸੀਂ ਰਾਤ ਨੂੰ ਕਰਨਾ ਹੈ। ਇਸ ਗੱਲ ਦਾ ਤੁਸੀਂ ਖਾਸ ਧਿਆਨ ਰੱਖਣਾ ਹੈ। ਜਦੋਂ ਆਪਣੇ ਘਰ ਦੇ ਸਾਰੇ ਕੰਮ ਖਤਮ ਕਰ ਲਓਗੇ, ਫ੍ਰੀ ਹੋ ਜਾਓਗੇ ਰਾਤ ਦੇ ਸਮੇਂ, ਉਸ ਸਮੇਂ ਤੁਸੀਂ ਇਹ ਕੰਮ ਕਰ ਸਕਦੇ ਹੋ। ਜਦੋਂ ਤੁਸੀਂ ਇੱਕ ਮੁੱਠੀ ਤਿਲ ਨੂੰ 7 ਵਾਰ ਐਂਟੀ ਕਲੋਕਵਾਈਜ਼ ਵਾਰ ਦਿਓਗੇ, ਤੁਸੀਂ ਇਸ ਨੂੰ ਅਲੱਗ ਹੀ ਤਰੀਕਿਆਂ ਦੇ ਨਾਲ ਜਲ ਪ੍ਰਵਾਹ ਕਰ ਸਕਦੇ ਹੋ। ਸਭ ਤੋਂ ਪਹਿਲਾ ਤਰੀਕਾ, ਘਰ ਤੋਂ ਬਾਹਰ ਜਾਓ, ਕੋਈ ਵੀ ਸੁਨਸਾਨ ਜਗ੍ਹਾ ਦਿਖਾਈ ਦਿੰਦੀ ਹੈ, ਉੱਥੇ ਮੁੱਠੀ ਜੋ ਤਿਲ ਹਨ ਉਹ ਸੁੱਟ ਕੇ ਆ ਸਕਦੇ ਹੋ। ਦੂਜਾ ਤਰੀਕਾ, ਤੁਹਾਡੇ ਆਸ-ਪਾਸ ਕੋਈ ਪਾਣੀ ਵਹਿ ਰਿਹਾ ਹੋਵੇ, ਸਾਫ਼ ਸੁਥਰੀ ਨਦੀ ਹੈ, ਉਸ ਵਿੱਚ ਵੀ ਜਲ ਪ੍ਰਵਾਹ ਕਰ ਸਕਦੇ ਹੋ। ਇਸ ਤਰੀਕੇ ਨਾਲ ਲੋਕਾਂ ਦਾ ਕਹਿਣਾ ਹੁੰਦਾ ਕਿ ਰਾਤ ਸਮੇਂ ਅਸੀਂ ਕਈ ਤਰੀਕੇ ਨਾਲ ਆਪਣੇ ਘਰ ਤੋਂ ਬਾਹਰ ਨਹੀਂ ਜਾ ਸਕਦੇ, ਅਸੀਂ ਆਪਣੇ ਘਰ ਅੰਦਰ ਰਹਿ ਕੇ ਹੀ ਇਹ ਕੰਮ ਕਰਨਾ ਚਾਹੁੰਦੇ ਹਾਂ। ਜਿਹੜੇ ਲੋਕ ਘਰ ਤੋਂ ਬਾਹਰ ਨਹੀਂ ਜਾ ਸਕਦੇ, ਆਪਣੇ ਘਰ ਦਾ ਕੰਮ ਜਿਹੜਾ ਹੈ, ਵਾਸ਼ ਬੇਸਿਨ ਜਿਹੜਾ ਹੁੰਦਾ ਹੈ, ਉਸ ਵਿੱਚ ਕਾਲੇ ਤਿਲ ਪਾ ਕੇ ਤੁਸੀਂ ਪਾਣੀ ਵਹਾ ਸਕਦੇ ਹੋ, ਜਲ ਪ੍ਰਵਾਹ ਕਰ ਸਕਦੇ ਹੋ। ਇੱਕ ਮੁੱਠੀ ਤਿਲ ਜਿਹੜੇ ਹਨ ਤੁਸੀਂ ਵਾਸ਼ ਬੇਸਿਨ ਪਾ ਕੇ ਉਸ ਉੱਪਰ ਪਾਣੀ ਛੱਡ ਦੇਣਾ। ਪਾਣੀ ਛੱਡਣਾ ਪੂਰਾ ਹੀ ਖੁੱਲ੍ਹਾ ਛੱਡਣਾ ਹੈ। ਕਈ ਵਾਰ ਆਪਾਂ ਉਸ ਉਪਾਅ ਕਰਦੇ ਹਾਂ ਤੇ ਨਮਕ ਨੂੰ ਕਿਸੇ ਤਰੀਕੇ ਨਾਲ ਵਾਸ਼ ਬੇਸਿਨ ਵਿੱਚ ਪਾਣੀ ਵਹਾਉਣ ਬਾਰੇ ਕਿਹਾ ਜਾਂਦਾ ਹੈ। ਜਿਹੜਾ ਨਮਕ ਹੁੰਦਾ ਹੈ ਉਹ ਬਰੀਕ ਹੁੰਦਾ ਹੈ, ਜਲਦੀ ਪਾਣੀ ਵਿੱਚ ਵਹਿ ਜਾਂਦਾ ਹੈ। ਜਿਹੜੇ ਤਿਲ ਹੁੰਦੇ ਹਨ ਅਸੀਂ ਵਾਸ਼ ਬੇਸਿਨ ਵਿੱਚ ਤਾਂ ਹੋ ਸਕਦੇ ਹਾਂ ਕਿਤੇ ਕਿਤੇ ਥੋੜ੍ਹੇ ਜਿਹੇ ਤਿਲ ਰੁਕ ਜਾਣ, ਜਿਹੜਾ ਪਾਣੀ ਉਹ ਖੁੱਲ੍ਹਾ ਛੱਡਣਾ ਹੈ ਤਾਂ ਕਿ ਜਿਹੜੇ ਤਿਲ ਹਨ ਕਿਧਰੇ ਵੀ ਰੁਕਣ ਨਾ। ਇਸ ਤਰ੍ਹਾਂ ਕਰਨ ਦੇ ਨਾਲ ਸਾਡੇ ਬੱਚੇ ਦੇ ਜਿਹੜੇ ਸਾਰੇ ਗ੍ਰਹਿ ਦੋਸ਼ ਹਨ, ਪਿੱਤਰ ਦੋਸ਼ ਹਨ, ਉਹ ਦੂਰ ਹੋ ਜਾਣਗੇ। ਇਸ ਦੇ ਨਾਲ ਉਸਦੇ ਵਿਆਹ ਦੇ ਦੋਸ਼ ਵੀ ਦੂਰ ਹੋਣਗੇ, ਉਹਨਾਂ ਦੇ ਵਿਆਹ ਦੀ ਹਰ ਸਮੱਸਿਆ ਦੂਰ ਹੋ ਜਾਵੇਗੀ। ਇਹ ਸਭ ਕਰਨ ਤੋਂ ਬਾਅਦ ਤੁਹਾਡੇ ਬੱਚੇ ਦਾ ਵਿਆਹ ਹੋਣਾ ਤੈਅ ਹੋ ਜਾਵੇਗਾ। ਇਸ ਤਰੀਕੇ ਨਾਲ ਜੇਕਰ ਤੁਹਾਡੇ ਘਰ ਦੇ ਆਸ-ਪਾਸ ਕੋਈ ਪਿੱਪਲ ਦਾ ਦਰਖਤ ਹੈ, ਤੁਸੀਂ ਇੱਕ ਦੀਵਾ ਪ੍ਰਚਲਿਤ ਕਰਨ ਲਈ ਜਾਂਦੇ ਹੋ ਤਾਂ ਸਰ੍ਹੋਂ ਦੇ ਤੇਲ ਦਾ ਤੁਸੀਂ ਕਰਕੇ ਆ ਸਕਦੇ ਹੋ। ਤੁਸੀਂ ਇੱਕ ਮੁੱਠੀ ਜਿਹੜੇ ਤਿਲ ਹਨ ਉੱਥੇ ਵੀ ਲੈ ਕੇ ਜਾ ਸਕਦੇ ਹੋ ਤੇ ਜੋ ਦੀਵਾ ਤੁਸੀਂ ਪ੍ਰਚਲਿਤ ਕਰਨਾ ਹੈ ਉਹ ਤਾਂ ਕਰਨਾ ਹੀ ਹੈ। ਜਿਹੜੇ ਇੱਕ ਮੁੱਠੀ ਤਿਲ ਹੋਣਗੇ ਉਸ ਪਿੱਪਲ ਦੇ ਦਰਖਤ ਦੇ ਨੀਚੇ ਛੱਡ ਕੇ ਆ ਸਕਦੇ ਹੋ। ਇਹ 2-3 ਤਰੀਕੇ ਹਨ ਜੋ ਅਸੀਂ ਤੁਹਾਨੂੰ ਦੱਸੇ ਹਨ। ਇਹਨਾਂ ਤਰੀਕਿਆਂ ਨੂੰ ਕਰਕੇ ਤੁਸੀਂ ਆਪਣੀ ਜ਼ਿੰਦਗੀ ਖੁਸ਼ਹਾਲ ਬਣਾ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।